ਤੈਨੂੰ ਬੋਲਣ ਦੀ ਆਕੜ ਹੈਗੀ ਆ?
ਬੋਲਦਾ ਉੱਤੇ ਉੱਤੇ ਤੂੰ ਬੋਲਦਾ
ਨਹੀਂ ਬਾਬਾ ਜੀ, ਮੈਂ ਵੀ ਦੂਰ
ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ। ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ। ਅਸੀਂ ਖੜੇ ਆ ਸਰਕਾਰੀ ਸਕੂਲ ਝੁਗੀਰ ਵਿੱਚ, ਸਾਰਾ ਇੰਗਲਿਸ਼, ਹਿੰਦੀ, ਕਿਸੇ ਪਾਸੇ ਵੀ ਨਹੀਂ Punjabi ਹੈਗੀ।
ਸਿੱਖ ਕਕਾਰਾਂ ਨੂੰ ਲਹਾਉਣ ਨੂੰ ਲੈ ਕੇ ਅਕਸਰ ਹੀ ਸਕੂਲਾਂ ਦੇ ਵਿੱਚ ਵਿਵਾਦ ਹੁੰਦਾ ਰਹਿੰਦਾ ਤੇ ਹੁਣ Punjab ਦੇ ਇੱਕ ਹੋਰ ਸਕੂਲ ਨੇ ਅਜਿਹਾ ਹੀ ਕੀਤਾ ਤੇ ਉੱਤੋਂ ਮੌਕੇ ਤੇ ਨਿਹੰਗ ਸਿੰਘ ਪਹੁੰਚ ਗਏ, ਜਿੱਥੇ ਫਿਰ ਸਕੂਲ ਪ੍ਰਸ਼ਾਸਨ ਤੇ ਨਿਹੰਗ ਸਿੰਘਾਂ ਵਿਚਕਾਰ ਜੰਮ ਕੇ ਬਹਿਸ ਹੋਈ। ਇਹ ਵੀਡੀਓ ਤੁਹਾਨੂੰ ਦਿਖਾ ਰਿਹਾ, ਮਾਨਸਾ ਜ਼ਿਲ੍ਹੇ ਦੇ ਸਕੂਲ ਦੇ ਵਿੱਚ ਸਭ ਕੁਝ ਵਾਪਰਿਆ। ਨਿਹੰਗ ਸਿੰਘਾਂ ਦਾ ਕਹਿਣਾ ਸੀ ਕਿ ਚਾਰ ਤੋਂ ਪੰਜ ਵਾਰ ਅਜਿਹਾ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਸਕੂਲ ਵਾਲੇ ਸਮਝੇ ਨਹੀਂ। ਸਕੂਲ ਦਾ ਪੱਖ ਹਲੇ ਅਸੀਂ ਨਹੀਂ ਲੈ ਪਾਏ, ਸੰਪਰਕ ਕੀਤਾ ਸੀ ਪਰ ਹੋ ਨਹੀਂ ਪਾਇਆ। ਪਰ ਮੌਕੇ ਦੀ ਇਹ ਵੀਡੀਓ ਤੁਸੀਂ ਵੀ ਜ਼ਰੂਰ ਦੇਖੋ ਤੇ ਦੱਸੋ ਕੌਣ ਸਹੀ ਹੈ ਤੇ ਕੌਣ ਗਲਤ।
ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਖੜੇ ਹਾਂ ਸਰਕਾਰੀ ਸਕੂਲ ਝੁਗੀਰ ਵਿੱਚ, ਕਿੱਥੇ ਪ੍ਰਿੰਸੀਪਲ ਦਾ ਦਫ਼ਤਰ ਆ ਹਨਾ, ਅਸੀਂ ਉਹਦੇ ਵਿੱਚ ਖੜੇ ਹਾਂ। ਸਾਰਾ ਇੰਗਲਿਸ਼, ਹਿੰਦੀ, ਤੁਸੀਂ ਦੇਖ ਹੀ ਸਕਦੇ ਹੋ,
ਆਪਣੇ ਬੱਚੇ ਨੇ ਇਹਨਾਂ ਦੇ ਬੱਚੇ
ਕੋਈ Punjabi ਨਹੀਂ ਆਣਾ। ਅਸੀਂ ਇਹ ਤੋਂ ਬਾਅਦ ਇਹ ਵੀ ਐਕਸ਼ਨ ਕਰਾਂਗੇ। ਅੱਜ ਅਸੀਂ ਬੱਚਿਆਂ ਵਾਸਤੇ ਆਏ ਸੀ, ਬੱਚਿਆਂ ਦੇ ਕੜੇ ਲਾਉਂਦੇ ਸੀ। ਤੁਸੀਂ ਦੇਖ ਹੀ ਸਕਦੇ ਹੋ, ਕਿਸੇ ਪਾਸੇ ਵੀ ਨਹੀਂ Punjabi ਹੈਗੀ। ਉਹ ਤੈਨੂੰ ਬੋਲਣ ਦੀ ਆਕੜ ਹੈਗੀ ਆ?
ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਕੋਈ ਨਹੀਂ।
ਉਹ ਤੂੰ ਤੇ ਫਿਰ ਤੈਨੂੰ ਪਤਾ ਨਹੀਂ ਕਕਾਰਾਂ ਦੀ ਮਹੱਤਤਾ ਕੀ ਹੈ?
ਬਾਬਾ ਜੀ, ਉਹਦਾ ਦੋ
ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ, ਉੱਤੇ ਗਾਹਾਂ ਸਿੰਘਾਂ ਨਾਲ ਬੋਲਦਾ ਇੱਕ ਹੈਗਾ ਇਹ ਪੱਗ ਵਾਲਾ, ਤੇ ਦੂਆ ਦੇ ਦਾ ਸੋਧਾ ਲਾਵਾਂਗੇ। ਤੈਨੂੰ ਬੋਲਣ ਦੀ ਆਕੜ ਹੈਗੀ ਆ? ਤੈਨੂੰ ਬੋਲਣ ਦੀ ਆਕੜ ਹੈਗੀ ਆ?
ਤੂੰ ਬੋਲਦਾ ਉੱਤੇ ਉੱਤੇ ਤੂੰ ਬੋਲਦਾ
ਨਹੀਂ ਬਾਬਾ ਜੀ, ਮੈਂ ਵੀ ਦੂਰ ਮੈਂ ਇਹ ਗੱਲ ਨਹੀਂ ਮੈਂ ਮੰਨਦਾ।
ਉਹ ਫਿਰ ਤੈਨੂੰ ਕਕਾਰਾਂ ਦਾ ਪਤਾ ਨਹੀਂ ਹੈਗਾ ਤੈਨੂੰ?
ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ। ਤੈਨੂੰ ਬੋਲਣ ਦੀ ਆਕੜ ਹੈਗੀ ਆ? ਆਕੜ ਕੇ ਬੋਲਦਾ ਤੂੰ ਤੂੰ ਆਕੜ ਕੇ ਬੋਲਦਾ ਸਾਡੇ ਨਾਲ।
ਹੋਈ ਹੈ, ਆਪਾਂ ਨੂੰ ਬਹਿ ਚੱਲ ਕਰਦੇ।
ਅਸੀਂ ਕਿਸੇ ਤੋਂ ਨਹੀਂ ਲੜਦੇ, ਨਾ ਕਿਸੇ ਸਰਕਾਰ ਤੋਂ। ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ।
ਬਹਿ ਕੇ ਗੱਲ ਕਰਦੇ।
ਆਪਣੇ ਨਾਲ ਬੱਚਿਆਂ ਦੇ ਉੱਤੇ ਬੈਠੇ ਬਸ।
ਬਹਿ ਜਾਓ, ਬਹਿ ਜਾਓ, ਬਹਿ ਕੇ ਗੱਲ ਕਰਦੇ।
ਤੈਨੂੰ ਬੋਲਣ ਦੀ ਆਕੜ ਹੈਗੀ ਆ? ਤੈਨੂੰ ਬੋਲਣ ਦੀ ਆਕੜ ਹੈਗੀ ਆ?
ਬੋਲਦਾ ਉੱਤੇ ਉੱਤੇ ਤੂੰ ਬੋਲਦਾ
ਨਹੀਂ ਬਾਬਾ ਜੀ, ਮੈਂ ਵੀ ਦੂਰ ਮੈਂ।
ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ।
ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ। ਅਸੀਂ ਖੜੇ ਹਾਂ ਸਰਕਾਰੀ ਸਕੂਲ ਝੁਗੀਰ ਵਿੱਚ। ਸਾਰਾ ਇੰਗਲਿਸ਼, ਹਿੰਦੀ, ਕਿਸੇ ਪਾਸੇ ਵੀ ਨਹੀਂ Punjabi ਹੈਗੀ।
ਸਿੱਖ ਕਕਾਰਾਂ ਨੂੰ ਲਹਾਉਣ ਨੂੰ ਲੈ ਕੇ ਅਕਸਰ ਹੀ ਸਕੂਲਾਂ ਦੇ ਵਿੱਚ ਵਿਵਾਦ ਹੁੰਦਾ ਰਹਿੰਦਾ ਤੇ ਹੁਣ Punjab ਦੇ ਇੱਕ ਹੋਰ ਸਕੂਲ ਨੇ ਅਜਿਹਾ ਹੀ ਕੀਤਾ ਤੇ ਉੱਤੋਂ ਮੌਕੇ ਤੇ nigang singh ਪਹੁੰਚ ਗਏ, ਜਿੱਥੇ ਫਿਰ ਸਕੂਲ ਪ੍ਰਸ਼ਾਸਨ ਤੇ ਨਿਹੰਗ ਸਿੰਘਾਂ ਵਿਚਕਾਰ ਜੰਮ ਕੇ ਬਹਿਸ ਹੋਈ। ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਮਾਨਸਾ ਜ਼ਿਲ੍ਹੇ ਦੇ ਸਕੂਲ ਦੇ ਵਿੱਚ ਸਭ ਕੁਝ ਵਾਪਰਿਆ। ਨਿਹੰਗ ਸਿੰਘਾਂ ਦਾ ਕਹਿਣਾ ਸੀ ਕਿ ਚਾਰ ਤੋਂ ਪੰਜ ਵਾਰ ਅਜਿਹਾ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਸਕੂਲ ਵਾਲੇ ਸਮਝੇ ਨਹੀਂ। ਸਕੂਲ ਦਾ ਪੱਖ ਹਲੇ ਅਸੀਂ ਨਹੀਂ ਲੈ ਪਾਏ, ਸੰਪਰਕ ਕੀਤਾ ਸੀ ਪਰ ਹੋ ਨਹੀਂ ਪਾਇਆ। ਪਰ ਮੌਕੇ ਦੀ ਇਹ ਵੀਡੀਓ ਤੁਸੀਂ ਵੀ ਜ਼ਰੂਰ ਦੇਖੋ ਤੇ ਦੱਸੋ ਕੌਣ ਸਹੀ ਹੈ ਤੇ ਕੌਣ ਗਲਤ।
ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਖੜੇ ਹਾਂ ਸਰਕਾਰੀ ਸਕੂਲ ਝੁਗੀਰ ਵਿੱਚ, ਕਿੱਥੇ ਪ੍ਰਿੰਸੀਪਲ ਦਾ ਦਫ਼ਤਰ ਆ ਹਨਾ, ਅਸੀਂ ਉਹਦੇ ਵਿੱਚ ਖੜੇ ਹਾਂ। ਸਾਰਾ ਇੰਗਲਿਸ਼, ਹਿੰਦੀ, ਤੁਸੀਂ ਦੇਖ ਹੀ ਸਕਦੇ ਹੋ, ਕੋਈ Punjabi ਨਹੀਂ ਹਨਾ। ਅਸੀਂ ਇਹ ਤੋਂ ਬਾਅਦ ਇਹ ਵੀ ਐਕਸ਼ਨ ਕਰਾਂਗੇ। ਅੱਜ ਅਸੀਂ ਬੱਚਿਆਂ ਵਾਸਤੇ ਆਏ ਸੀ, ਬੱਚਿਆਂ ਦੇ ਕੜੇ ਲਾਹੁੰਦੇ ਸੀ। ਤੁਸੀਂ ਦੇਖ ਹੀ ਸਕਦੇ ਹੋ, ਕਿਸੇ ਪਾਸੇ ਵੀ ਨਹੀਂ Punjabi ਹੈਗੀ। ਉਹ ਤੈਨੂੰ ਬੋਲਣ ਦੀ ਅਕਲ ਹੈਗੀ ਆ?
ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਕੋਈ ਨਹੀਂ।
ਉਹ ਤੂੰ ਫਟ, ਤੈਨੂੰ ਪਤਾ ਨਹੀਂ ਕਕਾਰਾਂ ਦੀ ਮਹੱਤਤਾ ਕੀ ਹੈ?
ਬਾਬਾ ਜੀ, ਉਹਦੇ ਦੋ ਐ ਨਹੀਂ ਹੈਗਾ ਵੀ ਉਹਦੇ ਘਰਾਂ ਨਹੀਂ।
ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ, ਉੱਤੇ ਗਾਹਾਂ ਸਿੰਘਾਂ ਨਾਲ ਬੋਲਦਾ।
ਜਾਣੇ ਹੈਗੇ।
ਇੱਕ ਹੈਗਾ ਇਹਦਾ ਇਹਦਾ ਲਿਖ ਇਹ ਪੱਗ ਵਾਲਾ ਤੇ ਦੂਆ ਦੇ ਇਹਦਾ ਸੋਧਾ ਲਾਵਾਂਗੇ।
ਬਾਬਾ ਜੀ,
ਤੈਨੂੰ ਬੋਲਣ ਦੀ ਅਕਲ ਹੈਗੀ ਆ? ਤੈਨੂੰ ਬੋਲਣ ਦੀ ਅਕਲ ਹੈਗੀ ਆ?
ਬਹਿ ਕੇ ਗੱਲ
ਤੂੰ ਬੋਲਦਾ ਉੱਤੇ ਉੱਤੇ ਤੂੰ ਬੋਲਦਾ ਗਲਤ ਆ।
ਬੈਠੋ ਬੈਠੋ।
ਨਹੀਂ ਬਾਬਾ ਜੀ, ਮੈਂ ਵੀ ਦੂਰ ਪਾਠ ਕਰਦਾ, ਮੈਂ ਇਹ ਗੱਲ ਨਹੀਂ ਹੈਗੀ, ਮੈਂ ਮੰਨਦਾ ਨਹੀਂ।
ਉਹ ਫਿਰ ਤੈਨੂੰ ਕਕਾਰਾਂ ਦਾ ਪਤਾ ਨਹੀਂ ਹੈਗਾ ਤੈਨੂੰ?
ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ। ਤੈਨੂੰ ਬੋਲਣ ਦੀ ਅਕਲ ਹੈਗੀ ਆ? ਆਕੜ ਕੇ ਬੋਲਦਾ ਤੂੰ, ਤੂੰ ਆਕੜ ਕੇ ਬੋਲਦਾ ਸਾਡੇ ਨਾਲ।
ਹੋਈ ਹੈ, ਆਪਾਂ ਨੂੰ ਬਹਿ ਚੱਲ ਕਰਦੇ।
ਅਸੀਂ ਕਿਸੇ ਨੂੰ ਨਹੀਂ ਲੜਦੇ, ਨਾ ਕਿਸੇ ਸਰਕਾਰ ਤੋਂ। ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ।
ਬਹਿ ਕੇ ਗੱਲ ਕਰਦੇ ਹਾਂ। ਬਹਿ ਜਾਓ, ਬਹਿ ਜਾਓ,
ਤੂੰ ਬੱਚਿਆਂ ਦੇ ਉੱਤੇ ਕਾਰ ਬੈਠੇ ਬਸ।
ਬਹਿ ਜਾਓ, ਬਹਿ ਜਾਓ, ਬਹਿ ਕੇ ਗੱਲ ਕਰਦੇ ਹਾਂ।
ਤੈਨੂੰ ਬੋਲਣ ਦੀ ਅਕਲ ਹੈਗੀ ਆ? ਤੈਨੂੰ ਬੋਲਣ ਦੀ ਅਕਲ ਹੈਗੀ ਆ?
ਤੂੰ ਬੋਲਦਾ ਉੱਤੇ ਉੱਤੇ ਤੂੰ ਬੋਲਦਾ ਗਲਤ ਆ।
ਨਹੀਂ ਬਾਬਾ ਜੀ, ਮੈਂ ਵੀ ਦੂਰ ਪਾਠ ਕਰਦਾ, ਮੈਂ ਇਹ
ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ। ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ। ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ। ਅਸੀਂ ਖੜੇ ਹਾਂ ਸਰਕਾਰੀ ਸਕੂਲ ਝੁਗੀਰ ਵਿੱਚ। ਸਾਰਾ ਇੰਗਲਿਸ਼, ਹਿੰਦੀ, ਕਿਸੇ ਪਾਸੇ ਵੀ ਨਹੀਂ Punjabi ਹੈਗੀ।
ਸਿੱਖ ਕਕਾਰਾਂ ਨੂੰ ਲਹਾਉਣ ਨੂੰ ਲੈ ਕੇ ਅਕਸਰ ਹੀ ਸਕੂਲਾਂ ਦੇ ਵਿੱਚ ਵਿਵਾਦ ਹੁੰਦਾ ਰਹਿੰਦਾ ਤੇ ਹੁਣ Punjab ਦੇ ਇੱਕ ਹੋਰ ਸਕੂਲ ਨੇ ਅਜਿਹਾ ਹੀ ਕੀਤਾ ਤੇ ਉੱਤੋਂ ਮੌਕੇ ਤੇ nigang singh ਪਹੁੰਚ ਗਏ, ਜਿੱਥੇ ਫਿਰ ਸਕੂਲ ਪ੍ਰਸ਼ਾਸਨ ਤੇ ਨਿਹੰਗ ਸਿੰਘਾਂ ਵਿਚਕਾਰ ਜੰਮ ਕੇ ਬਹਿਸ ਹੋਈ। ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਮਾਨਸਾ ਜ਼ਿਲ੍ਹੇ ਦੇ ਸਕੂਲ ਦੇ ਵਿੱਚ ਸਭ ਕੁਝ ਵਾਪਰਿਆ। ਨਿਹੰਗ ਸਿੰਘਾਂ ਦਾ ਕਹਿਣਾ ਸੀ ਕਿ ਚਾਰ ਤੋਂ ਪੰਜ ਵਾਰ ਅਜਿਹਾ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਸਕੂਲ ਵਾਲੇ ਸਮਝੇ ਨਹੀਂ। ਸਕੂਲ ਦਾ ਪੱਖ ਹਲੇ ਅਸੀਂ ਨਹੀਂ ਲੈ ਪਾਏ, ਸੰਪਰਕ ਕੀਤਾ ਸੀ ਪਰ ਹੋ ਨਹੀਂ ਪਾਇਆ। ਪਰ ਮੌਕੇ ਦੀ ਇਹ ਵੀਡੀਓ ਤੁਸੀਂ ਵੀ ਜ਼ਰੂਰ ਦੇਖੋ ਤੇ ਦੱਸੋ ਕੌਣ ਸਹੀ ਹੈ ਤੇ ਕੌਣ ਗਲਤ।
ਖਾਲਸਾ ਵਾਹਿਗੁਰੂ ਜੀ ਫਤਿਹ। ਅਸੀਂ ਖੜੇ ਹਾਂ ਸਰਕਾਰੀ ਸਕੂਲ ਝੁਗੀਰ ਵਿੱਚ, ਕਿੱਥੇ ਪ੍ਰਿੰਸੀਪਲ ਦਾ ਦਫ਼ਤਰ ਆ ਹਨਾ, ਅਸੀਂ ਉਹਦੇ ਵਿੱਚ ਖੜੇ ਹਾਂ। ਸਾਰਾ ਇੰਗਲਿਸ਼ ਹਿੰਦੀ ਤੁਸੀਂ ਦੇਖ ਹੀ ਸਕਦੇ ਹੋ, ਕੋਈ Punjabi ਨਹੀਂ ਹਨਾ। ਅਸੀਂ ਇਹ ਤੋਂ ਬਾਅਦ ਇਹ ਵੀ ਐਕਸ਼ਨ ਕਰਾਂਗੇ। ਅੱਜ ਅਸੀਂ ਬੱਚਿਆਂ ਵਾਸਤੇ ਆਏ ਸੀ, ਬੱਚਿਆਂ ਦੇ ਕੜੇ ਲਾਹੁੰਦੇ ਸੀ। ਤੁਸੀਂ ਦੇਖ ਹੀ ਸਕਦੇ ਹੋ, ਕਿਸੇ ਪਾਸੇ ਵੀ ਨਹੀਂ Punjabi ਹੈਗੀ।
ਕਿਤੇ ਭੁਲੇਖੇ
ਉਹ ਤੈਨੂੰ ਬੋਲਣ ਦੀ ਅਕਲ ਹੈਗੀ ਆ?
ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਕੋਈ ਨਹੀਂ।
ਉਹ ਤੂੰ ਤੇ ਫਿਰ ਤੈਨੂੰ ਪਤਾ ਨਹੀਂ ਕਕਾਰਾਂ ਦੀ ਮਹੱਤਤਾ ਕੀ ਹੈ?
ਬਾਬਾ ਜੀ, ਉਹਦੇ ਦੋ ਪੀੜੀਆਂ ਹੋਈ ਹੈ, ਐ ਨਹੀਂ ਹੈਗਾ ਵੀ ਉਹਦੇ ਘਰਾਂ ਨਹੀਂ ਹੈਗੀ।
ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ, ਉੱਤੇ ਗਾਹਾਂ ਸਿੰਘਾਂ ਨਾਲ ਬੋਲਦਾ
ਹੈਗਾ ਹੈਗਾ ਇਹਦਾ ਇਹਦਾ ਲਿਖ
ਇਹ ਪੱਗ ਵਾਲਾ, ਤੇ ਦੂਆ ਦੇ ਦਾ ਸੋਧਾ ਲਾਵਾਂਗੇ।
ਕੋਈ ਨਹੀਂ, ਬਹਿ ਜਾਓ,
ਤੈਨੂੰ ਬੋਲਣ ਦੀ ਅਕਲ ਹੈਗੀ ਆ?
ਬਹਿ ਜਾਓ, ਬਹਿ ਕੇ
ਤੈਨੂੰ ਬੋਲਣ ਦੀ ਅਕਲ ਹੈਗੀ ਆ?
ਬਹਿ ਕੇ
ਤੂੰ ਬੋਲਦਾ ਉੱਤੇ ਉੱਤੇ ਤੂੰ ਬੋਲਦਾ ਗਲਤ ਆ।
ਬੈਠੋ ਬੈਠੋ।
ਨਹੀਂ ਬਾਬਾ ਜੀ, ਮੈਂ ਵੀ ਦੂਰ ਪਾਠ ਕਰਦਾ, ਮੈਂ ਇਹ ਗੱਲ ਨਹੀਂ ਹੈਗੀ, ਮੈਂ ਮੰਨਦਾ ਨਹੀਂ।
ਉਹ ਫਿਰ ਤੈਨੂੰ ਕਕਾਰਾਂ ਦਾ ਪਤਾ ਨਹੀਂ ਹੈਗਾ ਤੈਨੂੰ?
ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ। ਤੈਨੂੰ ਬੋਲਣ ਦੀ ਅਕਲ ਹੈਗੀ ਆ? ਆਕੜ ਕੇ ਬੋਲਦਾ ਤੂੰ, ਤੂੰ ਆਕੜ ਕੇ ਬੋਲਦਾ ਸਾਡੇ ਨਾਲ।
ਹੋਈ ਹੈ, ਆਪਾਂ ਨੂੰ ਬਹਿ ਕੇ ਗੱਲ ਕਰਦੇ।
ਅਸੀਂ ਕਿਸੇ ਨੂੰ ਨਹੀਂ ਲੜਦੇ, ਨਾ ਕਿਸੇ ਸਰਕਾਰ ਤੋਂ। ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ।
ਬਹਿ ਕੇ ਗੱਲ ਕਰਦੇ ਹਾਂ। ਬਹਿ ਜਾਓ, ਬਹਿ ਜਾਓ,
ਤੂੰ ਬੱਚਿਆਂ ਦੇ ਉੱਤੇ ਕਾਰ ਲਾਉਣਾ ਬੈਠੇ ਬਸ।
ਬਹਿ ਜਾਓ, ਬਹਿ ਜਾਓ, ਬਹਿ ਕੇ ਗੱਲ ਕਰਦੇ ਹਾਂ।
ਤੈਨੂੰ ਬੋਲਣ ਦੀ ਅਕਲ ਹੈਗੀ ਆ? ਤੈਨੂੰ ਬੋਲਣ ਦੀ ਅਕਲ ਹੈਗੀ ਆ?
ਤੂੰ ਬੋਲਦਾ ਉੱਤੇ ਉੱਤੇ ਤੂੰ ਬੋਲਦਾ ਗਲਤ ਆ।
ਨਹੀਂ ਬਾਬਾ ਜੀ, ਮੈਂ ਵੀ ਦੂਰ ਪਾਠ ਕਰਦਾ, ਮੈਂ ਇਹ
ਅਸੀਂ ਸੋਧਾ ਲਾਉਣ ਵਾਲੇ ਮਿੰਟ ਲਾਉਣੇ ਆ ਅਸੀਂ। ਅਸੀਂ ਇਹ ਤੋਂ ਬਾਅਦ ਐਕਸ਼ਨ ਲਵਾਂਗੇ। ਇਹ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਕਕਾਰ ਲਹਾਏ ਗਏ ਆ। ਅਸੀਂ ਖੜੇ ਹਾਂ ਸਰਕਾਰੀ ਸਕੂਲ ਝੁਗੀਰ ਵਿੱਚ, ਸਾਰਾ ਇੰਗਲਿਸ਼ ਹਿੰਦੀ, ਕਿਸੇ ਪਾਸੇ ਵੀ ਨਹੀਂ Punjabi ਹੈਗੀ।
ਸਿੱਖ ਕਕਾਰਾਂ ਨੂੰ ਲੁਹਾਉਣ ਨੂੰ ਲੈ ਕੇ ਅਕਸਰ ਹੀ ਸਕੂਲਾਂ ਦੇ ਵਿੱਚ ਵਿਵਾਦ ਹੁੰਦਾ ਰਹਿੰਦਾ ਤੇ ਹੁਣ Punjab ਦੇ ਇੱਕ ਹੋਰ ਸਕੂਲ ਨੇ ਅਜਿਹਾ ਹੀ ਕੀਤਾ ਤੇ ਉੱਤੋਂ ਮੌਕੇ ਤੇ nigang singh ਪਹੁੰਚ ਗਏ, ਜਿੱਥੇ ਫਿਰ ਸਕੂਲ ਪ੍ਰਸ਼ਾਸਨ ਤੇ ਨਿਹੰਗ ਸਿੰਘਾਂ ਵਿਚਕਾਰ ਜੰਮ ਕੇ ਬਹਿਸ ਹੋਈ। ਇਹ ਵੀਡੀਓ ਤੁਹਾਨੂੰ ਦਿਖਾ ਰਿਹਾ।